ਪੰਜਾਬ ਰਾਜ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਅੱਜ ਗੁਰਦਾਸਪੁਰ ਪਹੁੰਚੇ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਪ੍ਰਾਈਵੇਟ ਸਕੂਲਾਂ ਦਾ ਦੌਰਾ ਕੀਤਾ। ਦੱਸ ਦਈਏ, ਸਕੂਲੀ ਵਿਦਿਆਰਥੀਆਂ ਅਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਇਸ ਮੌਕੇ ਤੇ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਾਗਰੂਕਤਾ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ, ਜੋ ਕਿ ਪਿੰਡ-ਪਿੰਡ ਜਾ ਕੇ ਨੌਜਵਾਨਾਂ ਤੇ ਹੋਰਾਂ ਨੂੰ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਸਹਿਯੋਗ ਦੇਣ ਦੇ ਲਈ ਜਾਗਰੂਕ ਕਰੇਗੀ। ਚੇਅਰਮੈਨ ਨੇ ਇਸ ਮੌਕੇ ਤੇ ਉਹਨਾਂ ਨੇ ਸਕੂਲ ਵਿੱਚ ਫਲਦਾਰ ਪੌਦੇ ਵੀ ਲਗਾਏ ਤੇ ਦੱਸ ਦਈਏ, ਬੱਚਿਆਂ ਦੇ ਮਾਪਿਆਂ ਨੂੰ ਵੀ ਫਲਦਾਰ ਪੌਦੇ ਜਿਹੜੇ ਨੇ ਉਹ ਭੇਟ ਕੀਤੇ ਤੇ ਇਸ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਵਧੀਆ ਨਤੀਜੇ ਸਾਹਮਣੇ ਆ ਰਹੇ ਨੇ ਅਤੇ 31 ਮਈ ਤੱਕ ਸੂਬੇ ਨੂੰ ਪੂਰੀ ਤਰ੍ਹਾਂ ਦੇ ਨਾਲ ਨਸ਼ਾ ਮੁਕਤ ਬਣਾਉਣ ਦੇ ਉਪਰਾਲੇ ਵੀ ਕੀਤੇ ਜਾ ਰਹੇ ਨੇ।
ਅੱਜ ਗੁਰੂ ਗੋਬਿੰਦ ਸਿੰਘ ਸਕੂਲ ਜੋ ਗੁਰਦਾਸਪੁਰ ਆ, ਉਹਦੇ ਵਿੱਚ ਜਗਤ ਪੰਜਾਬੀ ਸਭਾ ਪੰਜਾਬ ਇਕਾਈ ਦੇ ਪ੍ਰਧਾਨ ਮੁਕੇਸ਼ ਵਰਮਾ ਜੀ ਤੇ ਪੂਰੀ ਟੀਮ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ, ਦਲਵਿੰਦਰਵੀਰ ਸਿੰਘ ਜੀ IAS, deputy commissioner Gurdaspur ਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ ਦੇ ਨਾਲ ਇਸ ਸਕੂਲ ਚ ਆਉਣ ਦਾ ਮੌਕਾ ਮਿਲਿਆ, ਜਿੱਥੇ ਓਕੇਜ਼ਨ ਸੀਗਾ ਜਿਹੜਾ ਅੱਜ 82ਵਾਂ ਦਿਨ ਆ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਇੱਕ ਮੁਹਿੰਮ ਆ। ਉਹਦੇ ਵਿੱਚ ਅਸੀਂ ਵੀ ਥੋੜ੍ਹਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਕੂਲੀ ਬੱਚਿਆਂ ਨੂੰ ਸਹੁੰ ਚੁਕਾਈ ਗਈ ਕਿ ਅਸੀਂ ਨਸ਼ੇ ਨਾ ਸੇਵਨ ਕਰਾਂਗੇ ਤੇ ਨਾ ਇਹਦਾ ਪ੍ਰਮੋਟਰ ਕਰਨ ਵਾਸਤੇ ਕੋਈ ਵੀ ਜਿਹੜਾ ਭਾਗੀਦਾਰ ਬਣਾਂਗੇ ਤੇ ਅਸੀਂ ਬਲਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰਾਂਗੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਉਹਦੀ ਸ਼ੁਰੂਆਤ ਕਰਦੇ ਹਾਂ ਅੱਜ। ਇੱਕ ਤਾਂ ਇੱਥੇ ਅੰਬ ਦਾ ਬੂਟਾ ਜਿਹੜਾ ਫਲਾਂ ਦੇ ਸਮੇਤ ਸੀ, ਉਹ ਡੀਸੀ ਸਾਹਿਬ ਤੇ ਮੈਨੂੰ ਲਾਉਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਸਕੂਲ ਦੇ ਬੱਚਿਆਂ ਨੂੰ ਸਹੁੰ ਚੁਕਾਈ ਤੇ ਅਖੀਰ ਦੇ ਵਿੱਚ ਇੱਕ ਬੱਸ ਜਿਹੜੀ ਆ ਉਹ ਫਲੈਗ ਆਫ ਕੀਤੀ ਡੀਸੀ ਸਾਹਿਬ ਤੇ ਮੈਂ ਹਰੀ ਝੰਡੀ ਹਿਲਾ ਕੇ, ਤਾਂ ਕਿ ਪਿੰਡਾਂ ਦੇ ਵਿੱਚ ਉਹ ਬੱਸ ਘੁੰਮ ਕੇ ਇਹ ਨਸ਼ਾ ਵਿਰੋਧੀ ਮੁਹਿੰਮ ਜਿਹੜਾ ਉਹਦਾ ਪ੍ਰਚਾਰ ਕਰ ਸਕੇ। ਸੋ ਸਾਡੇ ਮਾਣਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਜਿਹੜਾ ਇਹ ਬੀੜਾ ਚੁੱਕਿਆ ਹੋਇਆ, 31 ਮਈ ਤੱਕ ਅਸੀਂ ਇਹ ਪੰਜਾਬ ਨਸ਼ਾ ਮੁਕਤ ਕਰਨਾ, ਇਹ ਬਹੁਤ ਵੱਡਾ ਚੈਲੰਜ ਆ। ਉਹਦੀ ਪ੍ਰਾਪਤੀ ਵਾਸਤੇ ਜੇ ਇਹ ਉੱਦਮ ਅੱਜ ਪੰਜਾਬ ਇਕਾਈ ਜਗਤ ਪੰਜਾਬੀ ਸਭਾ, ਇਸ ਸਕੂਲ ਦੀ ਐਡਮਿਨਿਸਟ੍ਰੇਸ਼ਨ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਨੇ ਕੀਤਾ, ਉਹਦੇ ਸਾਡਾ ਸਾਰਾ ਫਰਜ਼ ਬਣਦਾ ਕਿ ਅਸੀਂ ਘਰ ਘਰ ਸੁਨੇਹਾ ਪਹੁੰਚਾਉਣ 'ਚ ਆਪਣਾ ਯੋਗਦਾਨ ਪਾਈਏ। ਤੁਸੀਂ ਦੇਖੋਗੇ ਕਿ ਕਿੰਨੀ ਜਗ੍ਹਾ ਤੇ ਲੋਕਾਂ ਨੇ ਸਰਕਾਰ ਦੇ ਧਿਆਨ 'ਚ ਲਿਆਂਦਾ ਕਿ ਇਸ ਪਿੰਡ ਵਿੱਚ ਇਸ ਜਗ੍ਹਾ ਨਸ਼ਾ ਚੱਲਦਾ ਪਿਆ, ਉਹਦੇ ਤੇ ਸਰਕਾਰ ਨੇ ਤੁਰੰਤ ਕਾਰਵਾਈ ਕੀਤੀ। ਕਿੰਨੀਆਂ ਗ੍ਰਿਫਤਾਰੀਆਂ, ਕਿੰਨੇ ਪੈਡਲਰਸ, ਕਿੰਨੇ ਸਪਲਾਇਰ ਪਕੜੇ ਗਏ, ਕਿੰਨੇ ਐਫਆਈਆਰ ਹੋਈਆਂ। ਉਹਦਾ ਅਸਰ ਕਰਕੇ, ਜਿਵੇਂ ਪੰਜਾਬੀ 'ਚ ਕਹਿੰਦੇ ਕਾਂ ਮਾਰ ਕੇ ਟੰਗ ਦੋ ਤੇ ਬਾਕੀ ਅਸਰ ਹੋ ਜਾਂਦਾ, ਉਹਦਾ ਮੁਹਿੰਮ ਦਾ ਅਸਰ ਜਿਹੜਾ ਉਹ ਬਹੁਤ ਛੇਤੀ ਤੇਜ਼ੀ ਨਾਲ ਫੈਲ ਰਿਹਾ ਤੇ ਮੈਨੂੰ ਲੱਗਦਾ ਕਿ ਜਿੰਨੀ ਸੁਹਿਰਦਤਾ ਨਾਲ, ਜਿੰਨੀ ਸਿੰਸੀਅਰਿਟੀ ਸਰਕਾਰ ਲੱਗੀ ਹੋਈ ਆ, ਅਸੀਂ ਲਾਜ਼ਮੀ ਇਹ ਜੰਗ ਜਿੱਤਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਬੱਚਿਆਂ ਦੇ ਮਾਪਿਆਂ ਨੂੰ?
ਮੈਂ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਦੋਂ ਤੁਹਾਡੇ ਧਿਆਨ ਚ ਆਉਂਦਾ ਕਿ ਸਾਡੇ ਪਿੰਡ 'ਚ, ਨਗਰ 'ਚ, ਵਾਰਡ 'ਚ ਨਸ਼ਾ ਚੱਲ ਰਿਹਾ, ਉਹਦੀ ਸੂਚਨਾ ਅਸੀਂ ਜ਼ਰੂਰ ਗੁਪਤ ਤੌਰ ਤੇ ਸਰਕਾਰ ਨੂੰ ਦਈਏ ਤਾਂ ਕਿ ਉਹ ਨਸ਼ੇ ਜਿਹੜੇ ਕਰ ਰਹੇ ਆ ਉਹਨਾਂ ਨੂੰ ਨੱਥ ਪਾਈ ਜਾ ਸਕੇ ਤੇ ਸਾਡਾ ਜਿਹੜਾ ਸਮਾਜ ਆ, ਬੱਚੇ ਆ, ਆਉਣ ਵਾਲੇ ਸਮੇਂ 'ਚ ਸਾਡੇ ਭਵਿੱਖ ਨੂੰ ਹੋਰ ਸਵਾਰ ਕੇ ਹੈਲਦੀ ਪੰਜਾਬ। ਮੈਂ ਤਾਂ ਬਤੌਰ ਚੇਅਰਮੈਨ ਫੂਡ ਕਮਿਸ਼ਨ ਇਸ ਗੱਲ ਦਾ ਹਮੇਸ਼ਾ ਮੁਦਈ ਰਹਿੰਦਾ ਕਿ ਅਸੀਂ ਆਪਣੇ ਫੂਡ ਵਿੱਚ ਸੁਧਾਰ ਲਿਆਈਏ, ਨਸ਼ਿਆਂ ਤੋਂ ਦੂਰ ਰਹੀਏ ਤੇ ਅਸੀਂ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ, ਉਹ ਸਿਰਜਣ 'ਚ ਆਪਣਾ ਯੋਗਦਾਨ ਪਾਉਂਦੇ ਰਹੀਏ।